ਕੀ ਸੀਗਾ, ਮੀਟਿੰਗ ਕੀਤੀ ਗਈ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਆਪ ਜੀ ਵੱਲੋਂ?
ਅੱਜ ਮੈਂ ਬਤੌਰ ਚੇਅਰਮੈਨ ਪੰਜਾਬ ਸਟੇਟ ਫੂਡ ਕਮਿਸ਼ਨ A D C development madam Paramjit ਜੀ ਦੇ ਆਫਿਸ ਦੇ ਵਿੱਚ ਡਿਸਟ੍ਰਿਕਟ ਹੈੱਡ ਜਿਹੜੇ ਆ ਸਾਡੇ ਐਨ ਐਫ ਐਸ ਏ ਯਾਨੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਨਾਲ ਸੰਬੰਧਿਤ, ਉਹਨਾਂ ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਔਰ ਮੀਟਿੰਗ ਵਿੱਚ ਹਰ ਇੱਕ ਵਿ- ਵਿਭਾਗ, ਖਾਸ ਤੌਰ ਤੇ ਸਿਹਤ ਮਹਿਕਮਾ, ਐਜੂਕੇਸ਼ਨ ਮਹਿਕਮਾ, ਇਹਦੇ ਨਾਲ ਨਾਲ ਸਾਡਾ social security department, food department, ਉਹਨਾਂ ਦੇ ਅਫਸਰਾਂ ਨੇ ਆਪਣੇ ਆਪਣੀਆਂ ਸਕੀਮਾਂ ਬਾਰੇ ਡਿਟੇਲ ਜਾਣਕਾਰੀ ਦਿੱਤੀ। ਤੇ ਮੇਰਾ ਜਿਹੜਾ ਅੱਜ ਫੋਕਸ ਸੀ, ਉਹ ਸੀਗਾ ਹੈਲਥ ਕੇਅਰ ਤੇ, ਖਾਸ ਤੌਰ ਤੇ ਸਕੂਲ ਹੈਲਥ ਔਰ ਸਾਡੇ ਜਿਹੜੇ ਛੋਟੇ ਆਂਗਣਵਾੜੀ ਦੇ ਬੱਚੇ ਆ ਜਾਂ ਸਾਡੀਆਂ ਲੈਕਟੇਟਿੰਗ ਜਾਂ ਮਦਰਸ ਜਾਂ ਪ੍ਰੈਗਨੈਂਟ ਲੇਡੀਜ਼ ਆ, ਉਹਦੇ 'ਚ ਸਿਵਲ ਸਰਜਨ ਮੈਡਮ ਤੇ ਉਹਨਾਂ ਦੀ ਏਸੀਐਸ ਮੈਡਮ ਤੇ ਪੂਰੀ ਟੀਮ ਵੱਲੋਂ ਇੱਕ ਵਿਸਥਾਰ ਜਾਣਕਾਰੀ ਵੀ ਲਈ। ਤੇ ਜੋ ਮੇਰੇ ਮਨ 'ਚ ਸੀਗਾ ਕਿ ਜਿਹੜੀਆਂ ਸਕੀਮਾਂ ਪੰਜਾਬ ਸਰਕਾਰ ਟਰਸ਼ਰੀ ਲੈਵਲ ਤੱਕ ਵੀ ਹੈਲਥ ਕੇਅਰ ਦਿੰਦੀ ਆ, ਜਿਵੇਂ ਏਡੀਸੀ ਮੈਡਮ ਦੇ ਧਿਆਨ 'ਚ ਵੀ ਲਿਆਂਦਾ ਗਿਆ ਵੀ ਕਈ ਬੱਚੇ ਜਿਹੜੇ ਆ, ਉਹਨਾਂ ਨੂੰ ਐਸੀ ਬਿਮਾਰੀ ਪਾਈ ਗਈ ਆ ਜਿਸ ਬਿਮਾਰੀ ਦਾ ਬਹੁਤ ਗੰਭੀਰ ਜਿਹੜਾ ਟ੍ਰੀਟਮੈਂਟ ਵਾਸਤੇ ਪੀਜੀ ਤੱਕ ਜਾਣਾ ਪੈਂਦਾ ਸੀਗਾ, ਉਹ ਵੀ ਜਿਹੜਾ ਸਾਡੇ ਸਰਕਾਰ ਮੁਹੱਈਆ ਕਰਾਉਂਦੀ ਆ ਕਿ ਉਸ ਛੋਟੇ ਬੱਚਿਆਂ ਨੂੰ ਜਦੋਂ ਇਸ ਹੈਲਪ ਦੀ ਲੋੜ ਪਈ, ਕਿਸੇ ਦੇ ਹਾਰਟ ਦਾ ਪ੍ਰੋਬਲਮ ਆਈ, ਕਿਸੇ ਦੀ ਅਨੀਮੀਆ ਦੀ ਪ੍ਰੋਬਲਮ ਆਈ, ਤਾਂ ਉਹਦੇ ਵਿੱਚ ਜੇ ਪ੍ਰਾਈਵੇਟ ਸੈਕਟਰ ਦੀ ਹੈਲਪ ਵੀ ਲੋੜ ਪਈ ਫੋਰਟਿਸ ਹਸਪੀਟਲ ਮੋਹਾਲੀ, ਉਹ ਵੀ ਸਰਕਾਰ ਨੇ ਫ੍ਰੀ ਆਫ ਕਾਸਟ ਮੁਹੱਈਆ ਕਰਾਈ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਦਾ ਪ੍ਰਚਾਰ ਤੇ ਪ੍ਰਸਾਰ ਹੋਰ ਕਰਨਾ ਚਾਹੀਦਾ ਕਿ ਜੇ ਸਾਡੇ ਸਕੂਲ 'ਚ ਚਾ- ਚਾਹੇ ਉਹ ਟੀਮਾਂ ਜਾਂਦੀਆਂ, ਉਹਦੇ ਰਾਹੀਂ ਅਸੀਂ ਅੱਖਾਂ ਚੈੱਕਅਪ ਕਰਦੇ ਹਾਂ, ਦੰਦ ਚੈੱਕਅਪ ਕਰਦੇ ਹਾਂ ਜਾਂ ਹੋਰ ਬਾਰੇ ਦੇਖਦੇ ਹਾਂ, ਤਾਂ ਉਹ ਤੀਹ ਲਗਭਗ ਬਿਮਾਰੀਆਂ ਦੇ ਟੈਸਟ ਕਰਨ ਤੋਂ ਬਾਅਦ ਜੇ ਕਿਸੇ ਬੱਚੇ ਨੂੰ ਬਦਕਿਸਮਤੀ ਨਾਲ ਕੋਈ ਐਸੀ ਬਿਮਾਰੀ ਜਿਹੜੀ ਪਾਈ ਜਾਂਦੀ ਆ, ਉਹਦੇ ਸਾਰੇ ਐਂਡ ਟ੍ਰੀਟਮੈਂਟ ਤੱਕ ਸਰਕਾਰ ਜਿਹੜਾ ਉਹ ਫ੍ਰੀ ਆਫ ਕਾਸਟ ਇਲਾਜ ਮੁਹੱਈਆ ਕਰਾਉਂਦੀ ਆ। ਸੋ ਅੱਜ ਦਾ ਸਾਡਾ ਮੇਨ ਹੈਲਥ ਫੋਕਸ ਸੀਗਾ ਤੇ ਮੈਂ ਚਾਹੂੰਗਾ ਕਿ ਸਾਡੇ ਕਮਿਸ਼ਨ ਦੇ ਬਾਕੀ ਮੈਂਬਰ ਸਾਹਿਬਾਨ ਵੀ ਜਦੋਂ ਇਹ ਮੀਟਿੰਗ ਕਰਦੇ ਆ, ਉਹਦੇ ਨਾਲ ਸਾਰੇ ਡਿਸਟ੍ਰਿਕਟ ਅਫਸਰ ਨੂੰ ਇਹ 'ਤੇ ਤਾਕੀਦ ਕਰਨ ਕਿ ਉਹ ਕਮਿਸ਼ਨ ਦੀ ਪ੍ਰੈਜ਼ੈਂਸ ਬਾਰੇ, ਕਮਿਸ਼ਨ ਦੇ ਰੋਲ ਬਾਰੇ ਤੇ ਕਮਿਸ਼ਨ ਦੇ ਨੰਬਰ ਬਾਰੇ ਜਾਣਕਾਰੀ ਦੇਣ। ਤੇ ਮੈਂ ਫਿਰ ਬੇਨਤੀ ਕਰੂੰਗਾ ਸਾਰੇ ਇਸ ਜ਼ਿਲ੍ਹਾ ਅੰਮ੍ਰਿਤਸਰ ਦੇ ਆਂਗਣਵਾੜੀਆਂ ਦੇ ਮਿਡ ਡੇ ਮੀਲ ਦੇ ਇੰਚਾਰਜਾਂ ਨੂੰ ਕਿ ਹਰ ਸਕੂਲ ਦੇ ਵਿੱਚ ਕਮਿਸ਼ਨ ਦਾ ਨੰਬਰ ਡਿਸਪਲੇ ਕਰ ਦਿਓ, ਤਾਂ ਕਿ ਜਿਹੜਾ ਲਾਭਪਾਤਰੀ ਆ, ਬੈਨੀਫੀਸ਼ਰੀ ਆ, ਚਾਹੇ ਉਹ ਪੀਡੀਐਸ ਦਾ, ਚਾਹੇ ਉਹ ਆਂਗਣਵਾੜੀ ਸਕੀਮ ਦਾ, ਚਾਹੇ ਮਿਡ ਡੇ ਮੀਲ ਦਾ ਕੋਈ ਬੱਚਾ ਵਾ, ਕੋਈ ਪੇਰੈਂਟ ਆ, ਕੋਈ ਡਿਪੂ ਤੋਂ ਕਣਕ ਲੈਣ ਵਾਲਾ ਬੰਦਾ, ਉਹ ਆਪਣੀ ਜਿਹੜੀ ਸ਼ਿਕਾਇਤ ਹੈਗੀ ਆ ਕਮਿਸ਼ਨ ਤੱਕ ਪਹੁੰਚ ਕਰ ਸਕੇ। ਬਹੁਤ ਬਹੁਤ ਧੰਨਵਾਦ।
Thank.